ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਵੱਲੋਂ, ਜਾਣੀ ਕਿ ਪੰਜਾਬ ਦਾ ਬੇੜਾ ਗਰਕ ਕਰਨ ਵਾਲਿਆਂ ਵੱਲੋਂ, ਪੰਜਾਬ ਦੀ ਨੌਜਵਾਨੀ ਨੂੰ, ਫਸਲਾਂ ਨੂੰ ਨਜ਼ਰ ਅੰਦਾਜ਼ ਕਰਨ ਵਾਲੇ ਕਿਸਾਨ ਆਗੂ ਦਲਾਲਾਂ ਵੱਲੋਂ ਰੇਲ ਰੋਕਣ ਨਾ ਰੇਲਾਂ ਰੋਕਣ ਵਾਸਤੇ ਅੱਜ ਬਹੁਤ ਵੱਡਾ ਸੰਘਰਸ਼ ਕੀਤਾ ਗਿਆ। ਅੱਛਾ, ਇਹ ਸੰਘਰਸ਼ ਇੰਨਾ ਸਕਸੈਸਫੁਲ ਰਿਹਾ ਕਿ ਮੋਦੀ ਸਾਹਿਬ ਨੇ ਗੋਡੇ ਟੇਕਤੇ। ਮੋਦੀ ਸਾਹਿਬ ਕਹਿੰਦੇ, ਦੱਸੋ ਕੀ ਚਾਹੀਦਾ? ਜਿਹੜੇ ਕਾਲੇ ਕਾਨੂੰਨ ਸੀ ਉਹ ਵਾਪਸ ਲੈ ਲਈਏ, ਐਮਐਸਪੀ ਦੇ ਦਈਏ ਤੇ ਚੰਡੀਗੜ੍ਹ ਪੰਜਾਬ ਨੂੰ ਦੇ ਦਈਏ। ਤੇ ਫਿਰ ਖੁਸ਼ ਹੋ ਕੇ ਘਰਾਂ ਨੂੰ ਆਏ, ਮੋਰਚਾ ਜਿੱਤ ਲਿਆ। ਤੇ ਹੁਣ ਰੇਲਾਂ ਰੋਕਣ ਤੋਂ ਮਤਲਬ ਕੀ ਹੈ? ਰੇਲਾਂ ਦੇ ਵਿੱਚ ਅਮਿਤ ਸ਼ਾਹ ਬੈਠਾ ਸੀ, ਨਰਿੰਦਰ ਮੋਦੀ ਬੈਠਾ ਸੀ, ਭਗਵੰਤ ਮਾਨ ਬੈਠਾ ਸੀ। ਤੰਗ ਪਰੇਸ਼ਾਨ ਕਿਹਨੂੰ ਕੀਤਾ ਰੇਲਾਂ ਦੇ ਵਿੱਚ? ਆਮ ਲੋਕਾਂ ਨੂੰ। ਬਸ ਰੌਲਾ ਪਾਉਣਾ ਹੁੰਦਾ ਵੀ ਅਸੀਂ ਕਿਸਾਨ ਆਗੂ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਸੜਕਾਂ ਤੇ ਆ ਗਏ ਹਾਂ, ਰੇਲਾਂ ਰੋਕਾਂਗੇ, ਪੰਜਾਬ ਦਾ ਜਲੂਸ ਕਢਾਵਾਂਗੇ। ਆਹ ਕਰਤੂਤਾਂ ਇਹਨਾਂ ਦੀਆਂ। ਹੋਇਆ ਕੀ? ਕੱਖ ਵੀ ਨਹੀਂ। ਪਹਿਲਾਂ ਗੁਰਦੁਆਰਿਆਂ ਵਿੱਚ ਅਨਾਉਂਸਮੈਂਟਾਂ ਕਰ ਦਿੰਦੇ ਨੇ, ਮੱਕੀ ਦੀਆਂ ਰੋਟੀਆਂ ਪਕਾ ਲਿਓ, ਸਾਗ ਬਣਾ ਲਿਓ, ਲੱਸੀ ਦੇ ਡਰਮ ਭਰ ਲਿਓ, ਦੁੱਧ ਇਕੱਠਾ ਕਰ ਲਿਓ, ਉੱਥੇ ਬੈਠ ਕੇ ਖਾਵਾਂਗੇ, ਪੱਗਾਂ ਲਹਾਵਾਂਗੇ, ਗਾਲੀ ਗਲੋਚ ਕਰਾਂਗੇ, ਮੋਦੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਰੋ ਪਿੱਟ ਕੇ ਘਰਾਂ ਨੂੰ ਵਾਪਸ ਆ ਜਾਵਾਂਗੇ। ਇਹ ਉਹ ਲੋਕ ਨੇ। ਮੈਂ ਇੱਕ ਅੱਜ ਗੱਲ ਕਰਨੀ ਚਾਹੁੰਦਾ, ਇਹ ਗੱਲ ਕੋਈ ਮਜ਼ਾਕ ਨਹੀਂ, ਸੀਰੀਅਸ ਲਿਓ। ਅਸੀਂ ਕਹਿੰਦੇ ਨਾ, ਅਸੀਂ ਅੰਗਰੇਜ਼ ਭਜਾ ਤੇ ਭਾਰਤ ਵਿੱਚੋਂ, ਅਸੀਂ ਅੰਗਰੇਜ਼ਾਂ ਤੋਂ ਭਾਰਤ ਆਜ਼ਾਦ ਕਰਾ ਲਿਆ। ਨਾ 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 ਨਾ, ਆਜ਼ਾਦ ਨਹੀਂ ਕਰਾਇਆ। ਉਹ ਤੰਗ ਹੋ ਕੇ ਆਪੇ ਚਲੇ ਗਏ ਛੱਡ ਕੇ ਭਾਰਤ। ਉਹਨਾਂ ਨੇ ਦੇਖ ਲਿਆ ਵੀ ਜਿਹੜੀਆਂ ਰੇਲਾਂ ਅਸੀਂ ਬਣਾਈਆਂ ਨੇ, ਰੇਲਵੇ ਲਾਈਨਾਂ ਅਸੀਂ ਬਣਾਈਆਂ ਨੇ, ਵੱਡੇ ਵੱਡੇ ਪੁਲ ਬਣਾਏ ਨੇ, ਚੌੜੀਆਂ ਸੜਕਾਂ ਬਣਾਈਆਂ ਨੇ, ਵੀ ਉੱਥੇ ਗੰਦ ਪਾਉਣਗੇ, ਵੀ ਸਾਥੋਂ ਗੰਦਗੀ ਸਾਫ਼ ਨਹੀਂ ਹੋਣੀ।
ਯਾਨੀ ਕਿ ਅੰਗਰੇਜ਼ ਭਾਰਤ ਵਿੱਚੋਂ ਤੰਗ ਪਰੇਸ਼ਾਨ ਹੋ ਕੇ ਆਪੇ ਆਪ ਚਲੇ ਗਏ ਸੀ, ਆਪਣੇ ਆਪ ਚਲੇ ਗਏ ਸੀ। ਇਹ ਇਹਨਾਂ ਦੀਆਂ ਕਰਤੂਤਾਂ ਕਰਕੇ। ਇਹਨਾਂ ਵਿੱਚੋਂ ਇੱਕੋ ਹੀ ਬੰਦਾ ਦਿਖਾ ਦਿਓ ਜਿਹੜਾ ਪਿੰਡ ਦੇ ਵਿੱਚ ਮੈਂਬਰ ਬਣਨ ਦੀ ਔਕਾਤ ਰੱਖਦਾ ਹੋਵੇ, ਸਰਪੰਚ ਬਣਨ ਦੀ ਔਕਾਤ ਰੱਖਦਾ ਹੋਵੇ। ਬਸ ਇਹਨਾਂ ਦਾ ਕੰਮ ਕੀ ਹੁੰਦਾ ਵੀ ਡਾਊਂ ਡਾਊਂ ਕਰਨਾ, ਮੀਡੀਆ ਸਾਹਮਣੇ ਇਕੱਠ ਬਹੁਤਾ ਦਿਖਾਇਆ ਜਾਵੇ। ਹੁਣ ਜਿਹੜੀਆਂ ਪਾਰਟੀਆਂ ਪਾਰਟੀਆਂ ਨਾ ਕੀ ਗਿਰਜਾਂ ਜਿਹੜੀਆਂ ਨੇ ਪਸ਼ੂਆਂ ਦਾ ਮਾਸ ਖਾਣ ਵਾਸਤੇ, ਇਹ ਵੀ ਗਿਰਜਾਂ ਹੀ ਨੇ ਵੀ ਜਿਹੜੇ ਵੋਟਾਂ ਭਾਲਦੇ ਨੇ ਦੋ ਹਜ਼ਾਰ ਸਤਾਈ ਵਾਸਤੇ, ਉਹਨਾਂ ਦੀ ਅੱਖ ਇਹਨਾਂ ਤੇ ਹੁੰਦੀ ਹੈ ਵੀ ਉਹਨਾਂ ਦੀ ਅੱਖ ਵਿੱਚ ਅਸੀਂ ਆਪਣਾ ਵੱਡਾ ਇਕੱਠ ਦਿਖਾਈਏ, ਫਿਰ ਸਾਡੀ ਖਰੀਦੋ ਖਰੀਦ ਬੋਲੀ ਲੱਗੇ। ਕਾਂਗਰਸ ਵਾਲੇ ਕਹਿਣ ਵੀ ਅਸੀਂ ਦਿੰਦੇ ਹਾਂ ਵੀਹ ਕਰੋੜ, ਸਾਡੇ ਵੱਲ ਆ ਜਾਓ, ਵੀ ਬਾਦਲ ਕਹੇ ਸਾਡੇ ਵੱਲ ਆ ਜਾਓ, ਜਾਂ ਹੋਰ ਕੋਈ ਵੀ ਕਹਿ ਸਕਦਾ, ਅਗਲੇ ਵੀ ਕਹਿ ਸਕਦੇ ਵੀ ਸਾਡੇ ਵੱਲ ਆ ਜਾਓ। ਇਹਨਾਂ ਦਾ ਇਹ ਕੰਮ ਹੈ। ਹੁਣ ਇਹਨਾਂ ਹਰਾਮਖੋਰਾਂ ਨੂੰ ਪੁੱਛੋ ਵੀ ਰੇਲਾਂ ਰੋਕ ਕੇ ਕਿਹਨੂੰ ਪਰੇਸ਼ਾਨ ਕੀਤਾ ਹੈ? ਮੋਦੀ ਸਾਹਿਬ ਨੂੰ ਕੀਤਾ ਹੈ, ਅਮਿਤ ਸ਼ਾਹ ਨੂੰ ਕੀਤਾ ਹੈ। ਭਗਵੰਤ ਮਾਨ ਤਾਂ ਵੈਸੇ ਹੀ ਜਾਪਾਨ ਬੈਠੇ ਨੇ ਤੇ ਮੈਂ ਆਪਣੇ ਘਰੇ ਬੈਠਾ ਸੀ। ਅਸੀਂ ਉਦਾਂ ਹੀ ਨਹੀਂ ਬਾਹਰ ਨਿਕਲਦੇ। ਅਸੀਂ ਬਾਹਰ ਕਿਉਂ ਨਿਕਲ ਗਏ? ਵਧੀਆ ਦੁੱਧ, ਵਧੀਆ ਖੋਏ ਦੀਆਂ ਪਿੰਨੀਆਂ ਤਾਜ਼ੀਆਂ ਬਣਾਈਆਂ, ਦੋ ਤਿੰਨ ਦਿਨ ਹੋ ਗਏ, ਤੇ ਕਾਜੂ ਬਦਾਮ ਅਮਰੀਕਾ ਤੋਂ ਯਾਰ ਦੋਸਤ ਹੈਗੇ ਭੇਜ ਦਿੰਦੇ ਆ, ਵਧੀਆ ਖਾਂਦੇ ਆ, ਮੌਜ ਕਰਦੇ ਆ। ਅਸੀਂ ਹੁਣ ਉਦਾਂ ਹੀ ਨਹੀਂ ਬਾਹਰ ਨਿਕਲਦੇ। ਇਹਨਾਂ ਨੂੰ ਪੁੱਛੋ ਵੀ ਰੇਲਾਂ ਰੋਕ ਕੇ ਕੀ ਕੱਢਿਆ, ਰੇਲਾਂ ਵਿੱਚ ਕੌਣ ਹੋਣਗੇ? ਕੋਈ ਗਰੀਬ ਦਿਹਾੜੀ ਵਾਲਾ, ਕੋਈ ਛੋਟੀ ਨੌਕਰੀ ਵਾਲਾ, ਕੋਈ ਦਿੱਲੀ ਤੋਂ ਸਮਾਨ ਲੈ ਕੇ ਆਉਂਦਾ ਹੈ ਸੇਲ ਲਾਉਣ ਵਾਸਤੇ, ਕੋਈ ਕੁਛ ਕੋਈ ਕੁਛ, ਉੱਦਾਂ ਦੇ ਲੋਕ, ਉਹਨਾਂ ਨੂੰ ਪਰੇਸ਼ਾਨ ਕੀਤਾ ਹੈ। ਹਾਂ, ਉੱਦਾਂ ਮੈਨੂੰ ਮੋਦੀ ਸਾਹਿਬ ਦਾ ਫੋਨ ਆ ਗਿਆ ਸੀ ਕਿ ਬੂਟਾ ਸਿੰਘ ਬੋਲ ਦਿਓ ਤੁਸੀਂ, ਮੈਨੂੰ ਤੰਗ ਬਹੁਤ ਕੀਤਾ ਅੱਜ, ਮੈਂ ਤਾਂ ਅਸਤੀਫਾ ਦੇਣ ਨੂੰ ਤਿਆਰ ਹਾਂ। ਇਹ ਮੈਂ ਕਹਿ ਰਿਹਾ, ਉਹ ਤਾਂ ਹਿੰਦੀ ਬੋਲਦੇ, ਪੰਜਾਬੀ ਬੋਲ ਨਹੀਂ ਸਕਦੇ। ਜਾਣੀ ਕਿ ਇਹ ਇਹਨਾਂ ਲਈ ਇੱਕ ਛਿੱਤਰ ਪਰੇਡ ਕਰਨ ਤੋਂ ਸਿਵਾਏ ਹੋਰ ਕੁਛ ਨਹੀਂ। ਬਸ ਆ ਦੋ ਤਿੰਨ, ਇੱਕ ਤਾਂ ਸਰਵਣ ਪੰਧੇਰ ਹੋ ਗਿਆ, ਇੱਕ ਡੱਲੇਵਾਲ ਹੋ ਗਿਆ, ਤੇ ਹੁਣ ਜਦੋਂ ਨਾ ਕੋਈ ਚਾਰਾ ਚੱਲਿਆ ਫਿਰ ਮਰਨ ਵਰਤ ਰੱਖੂ ਇਹ। ਬਸ ਆ ਇਹਨਾਂ ਦੀ ਕਰਤੂਤਾਂ ਨੇ। ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਕਿਸਾਨ ਤੇ ਮਜ਼ਦੂਰਾਂ ਨੂੰ ਮੈਂ ਬਹੁਤ ਵਾਰ ਬੇਨਤੀ ਕੀਤੀ ਹੈ ਵੀ ਕਿਸੇ ਨੇ ਕੁਛ ਨਹੀਂ ਦੇਣਾ।
ਜਿਹੜਾ ਕਿਸਾਨ ਖੇਤੀ ਕਰਕੇ ਪੰਜ ਸੱਤ ਕਿੱਲਿਆਂ ਵਿੱਚੋਂ, ਵੀਹ ਤੀਹ ਕਿੱਲਿਆਂ ਵਿੱਚੋਂ ਵੱਧ ਵੱਢੇ ਵੀ ਹੈਗੇ ਆ ਤੇ ਵਧੀਆ ਰੋਟੀ ਖਾ ਰਹੇ ਨੇ, ਨਜ਼ਾਰੇ ਲੈਂਦੇ ਹੋ, ਇਹਨਾਂ ਦੇ ਧੱਕੇ ਨਾ ਚੜ੍ਹਿਆ ਕਰੋ। ਜੇ ਕਿਸੇ ਤੇ ਪਰਚਾ ਪੁਰਚਾ ਪਵਾ ਤਾ, ਕਈ ਵਾਰੀ ਪਰਿਵਾਰਾਂ 'ਚ ਇੱਕ ਅੱਧਾ ਮੁੰਡਾ ਹੁੰਦਾ, ਤਾਂ ਫਿਰ ਔਖੇ ਹੋਵਾਂਗੇ। ਇਹਨਾਂ ਦੇ ਪਿੱਛੇ ਲੱਗ ਕੇ ਐਵੇਂ ਚੱਕ ਕੇ ਝੰਡਾ ਨਾ ਜਾਇਆ ਕਰੋ, ਕੋਈ ਫਾਇਦਾ ਨਹੀਂ। ਤੇ ਅੱਜ ਦਾ ਜਿਹੜਾ ਮੇਰਾ ਇਹ ਮੁੱਦਾ ਹੈਗਾ, ਇਹ ਇਹ ਕਹਿ ਲਓ ਵੀ ਦਲਾਲਾਂ ਨੇ ਦਲਾਲੀ ਲੈਣ ਖਾਤਰ ਰੇਲਾਂ ਰੋਕੀਆਂ, ਤੇ ਚਲੋ ਉਹ ਸ਼ਬਦ ਨਹੀਂ ਵਰਤਣੇ, ਉਹ ਮੇਲੇ ਵਿੱਚੋਂ ਮਿਲਦਾ ਹੁੰਦਾ ਛਣਕਾਉਣ ਵਾਸਤੇ, ਉਹ ਮਿਲ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।